ਮਲੋਟ ਦੇ ਫਿਜ਼ੀਓਥੈਰੇਪੀ ਕਾਲਜ ਦਾ ਮਾਮਲਾ ਇੱਕ ਵਾਰ ਫਿਰ ਤੋਂ ਗਰਮਾਉਂਦਾ ਹੋਇਆ ਦਿਖਾਈ ਦਿੱਤਾ ਸੀ। ਇਸ ਪੂਰੇ ਮਾਮਲੇ ਵਿੱਚ ਪੀ ਸੀ ਯੂ ਐਸ ਵਿਦਿਆਰਥੀਆਂ ਦੇ ਹੱਕ ਵਿੱਚ ਨਿੱਤਰ ਗਈ ਹੈ ਤੇ ਇਸ ਮੌਕੇ ਦੱਸ ਦਈਏ ਕਿ ਤਿੰਨ ਮਹੀਨਿਆਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਵਿਦਿਆਰਥੀ ਕਾਲਜ ਆਫ ਫਿਜ਼ੀਓਥੈਰੇਪੀ ਦੇ ਖਿਲਾਫ ਧਰਨੇ ਤੇ ਬੈਠੇ ਨੇ ਤੇ ਪ੍ਰਸ਼ਾਸਨ ਦੇ ਆਸ਼ਵਾਸਨ ਤੋਂ ਬਾਅਦ ਹਾਲਾਂਕਿ ਧਰਨਾ ਖਤਮ ਕਰਵਾ ਦਿੱਤਾ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਝਲਕ ਹੈ।
ਅ, ਝਲਕ, ਕੀ ਸਮੱਸਿਆ ਬੇਟਾ ਤੁਹਾਡੀ? ਅੱਜ ਧਰਨਾ ਕਿਉਂ ਲਗਾਇਆ ਗਿਆ?
ਸਾਡੀ ਇਹ ਸਮੱਸਿਆ ਹੈ ਵੀ ਸਾਨੂੰ ਤਿੰਨ ਮਹੀਨੇ ਤੋਂ ਲਗਾਤਾਰ ਲਾਰੇ ਲਗਾਏ ਜਾ ਰਹੇ ਆ ਸਾਡੇ ਸ਼ਿਫਟਿੰਗ ਨੂੰ ਲੈ ਕੇ। ਸ- ਅਸੀਂ ਫਾਈਨਲ ਈਅਰ ਸਟੂਡੈਂਟਸ ਹਾਂ, ਸਾਡੀ ਸ਼ਿਫਟਿੰਗ ਹੋਣੀ ਸੀ। ਸਾਨੂੰ ਨਵੰਬਰ ਤੋਂ ਲੈ ਕੇ ਹਾਲੇ ਤੱਕ ਸਿਰਫ ਲਾਰੇ ਲਗਾਏ ਜਾ ਰਹੇ ਹੈ। ਇਹ ਮਹੀਨਾ ਵੀ ਪੂਰਾ ਹੋਣ ਵਾਲਾ ਹੋ ਗਿਆ। ਅਸੀਂ ਬਹੁਤ ਵੇਟ ਕਰ ਲਈ, ਅਸੀਂ ਬਹੁਤ ਪੇਸ਼ੈਂਸ ਰੱਖ ਲਿਆ ਵੀ ਅਗਲੇ ਹਫਤੇ ਹੋਰ, ਅਗਲੇ ਹਫਤੇ, ਮਹੀਨਾ ਟੱਪ ਗਿਆ, ਦੋ ਮਹੀਨੇ, ਤੀਜਾ ਮਹੀਨਾ ਆਉਣ ਵਾਲਾ ਹੋ ਗਿਆ ਸਾਨੂੰ, ਬਟ ਸਾਨੂੰ ਇਹਨਾਂ ਦਾ ਕੋਈ ਰਿਸਪੋਂਸ ਨਹੀਂ ਮਿਲਿਆ। ਸਾਨੂੰ ਯੂਨੀਵਰਸਿਟੀ ਵੀ ਕਹਿੰਦੀ ਹੈ, ਸਾਨੂੰ ਸਾਡੀ ਕਾਲਜ ਦੀ ਮੈਨੇਜਮੈਂਟ ਵੀ ਕਹਿੰਦੀ ਹੈ ਅਗਲੇ ਹਫਤੇ, ਅਗਲੇ ਹਫਤੇ, ਪਰ ਸਾਡਾ ਉਹ ਅਗਲਾ ਹਫਤਾ ਹਾਲੇ ਤੱਕ ਨਹੀਂ ਆਇਆ।
ਕਿਹੜੇ ਕਾਲਜ ਦਾ ਤੇ ਕੀ ਸਮੱਸਿਆ ਤੁਹਾਡੀ?
ਸ ਮੇਰੇ ਕਾਲਜ ਦਾ ਨਾਮ ਹੈ ਮਲੋਟ ਇੰਸਟੀਟਿਊਟ ਆਫ ਫਿਜ਼ੀਓਥੈਰੇਪੀ, ਮਲੋਟ 'ਚ ਹੈ ਇਹ। ਅਤੇ ਸਾਡੀ ਇਹ ਵੀ ਸਾਨੂੰ ਵਿੱਚੋਂ ਹੀ ਕਾਲਜ ਦੇ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡਾ ਕਾਲਜ ਬੰਦ ਹੈ, ਹੁਣ ਤੁਸੀਂ ਨਹੀਂ ਅੱਗੇ ਕੰਟੀਨਿਊ ਕਰ ਸਕਦੇ। ਸਾਡਾ ਥਰਡ ਈਅਰ ਕੰਪਲੀਟ ਕਰਾ ਕੇ ਸਾਨੂੰ ਫੋਰਥ ਈਅਰ 'ਚ ਕਹਿ ਦਿੱਤਾ ਵੀ ਤੁਹਾਡੀ ਸ਼ਿਫਟਿੰਗ ਹੋਊਗੀ, ਅਤੇ ਹਾਲੇ ਤੱਕ ਸਾਨੂੰ ਤਿੰਨ ਮਹੀਨੇ ਹੋ ਗਏ, ਅਸੀਂ ਘਰ ਬੈਠੇ ਹਾਂ। ਸਾਡੀ ਕੋਈ ਸ਼ਿਫਟਿੰਗ ਦਾ ਪ੍ਰੋਸੈਸ ਹਾਲੇ ਤੱਕ ਕੋਈ ਕੰਪਲੀਟ ਨਹੀਂ ਹੋਇਆ।
ਤਾਂ ਕੀ ਕਹਿੰਦੇ ਆ ਹੁਣ ਪ੍ਰਸ਼ਾਸਨ ਵਾਲੇ? ਅੱਜ ਗੱਲਬਾਤ ਹੋਈ ਹੈ ਯੂਨੀਵਰਸਿਟੀ ਪ੍ਰਸ਼ਾਸਨ?
ਸਾਨੂੰ ਕਹਿੰਦੇ ਅਗਲੇ ਹਫਤੇ, ਸਾਨੂੰ ਇੱਕ ਹਫਤੇ ਦਾ ਸਮਾਂ ਦਿਓ, ਅਸੀਂ ਕਰ ਦਾਂਗੇ ਜਲਦੀ, ਅਸੀਂ ਗੌਰਮੈਂਟ ਨੂੰ ਕਹਿ ਦਿੰਦੇ ਹਾਂ। ਨਾ ਗੌਰਮੈਂਟ ਦਾ ਰਿਸਪੋਂਸ ਹੈ, ਨਾ ਯੂਨੀਵਰਸਿਟੀ ਦਾ ਰਿਸਪੋਂਸ ਹੈ, ਨਾ ਸਾਡੇ ਕਾਲਜ ਦੀ ਮੈਨੇਜਮੈਂਟ ਦਾ।
ਜੇਕਰ ਨਹੀਂ ਜਲਦ ਤੁਹਾਡੀ ਮੰਗ ਮੰਨੀ ਜਾਂਦੀ, ਫਿਰ ਤੁਹਾਡਾ ਕੀ ਅਗਲਾ ਐਕਸ਼ਨ ਕੀ ਹੈ?
ਅਸੀਂ ਇੱਥੇ ਹੜਤਾਲ 'ਤੇ ਬੈਠਾਂਗੇ। ਸਾਨੂੰ ਦਿਨੇ ਬੈਠਣਾ ਪਵੇ ਸਾਰੇ ਦਿਨ, ਸ਼ਾਮ ਨੂੰ, ਰਾਤ ਨੂੰ, ਜਿੰਨਾ ਟਾਈਮ ਵੀ, ਜਦੋਂ ਤੱਕ ਸਾਡੀ ਮੰਗ ਨਹੀਂ ਪੂਰੀ ਕਰਦੇ, ਸਾਨੂੰ ਮਜਬੂਰਨ ਇੱਥੇ ਬਹਿਣਾ ਪਊਗਾ। ਸਾਡੇ ਕੋਲ ਹੋਰ ਕੋਈ ਹੱਲ ਹੀ ਨਹੀਂ ਹੈਗਾ। ਅਸੀਂ ਬਹੁਤ ਸਬਰ ਕਰ ਲਿਆ।
ਮਲੋਟ ਦਾ ਫਿਜੀਓਥੈਰੇਪੀ ਦਾ ਕਾਲਜ ਹੈ ਜੀ, ਜਿੱਥੇ ਜਿਹੜਾ ਕਾਲਜ ਘੱਟ ਗਿਣਤੀ ਹੋਣ ਕਰਕੇ ਬੰਦ ਹੋ ਗਿਆ। ਪੰਜਾਬ ਵਿੱਚ ਲਗਾਤਾਰ ਕਈ ਸਾਰੇ ਸਕੂਲ ਤੇ ਕਈ ਸਾਰੇ ਕਾਲਜ ਲਗਾਤਾਰ ਬੰਦ ਹੋਣ ਵਾਲੇ ਪਾਸੇ ਨੂੰ ਜਾ ਰਹੇ ਆ ਤੇ ਬੰਦ ਹੁੰਦੇ ਵੀ ਜਾ ਰਹੇ ਆ। ਨਾ ਤਾਂ ਸਰਕਾਰ ਇਸ ਪਾਸੇ ਵੱਲ ਧਿਆਨ ਦੇ ਰਹੀ ਹੈ ਤੇ ਜੋ ਯੂਨੀਵਰਸਿਟੀਆਂ ਜਿਹਨੇ ਉਹਨਾਂ ਕਾਲਜਾਂ ਨੂੰ ਮਾਨਤਾ ਦਿੱਤੀ ਹੋਈ ਹੈ, ਜਿਹੜੇ ਕਿ ਮਤਲਬ ਘੱਟ ਘੱਟ ਸ- ਘੱਟ ਵਿਦਿਆਰਥੀਆਂ ਨਾਲ ਵੀ ਕਾਲਜ ਚਲਾ ਰਹੇ ਆ, ਕੋਈ ਨਿਯਮ ਕੋਈ ਕਾਨੂੰਨ ਉਹਨਾਂ ਕਾਲਜਾਂ ਤੇ ਨਹੀਂ ਲਾਗੂ ਹੁੰਦਾ। ਇਹ ਯੂਨੀਵਰਸਿਟੀ ਨੇ ਖੁੱਲ੍ਹੀ ਛੂਟ ਦਿੱਤੀ ਹੁੰਦੀ ਹੈ ਪਹਿਲਾਂ। ਜਦੋਂ ਕਾਲਜ ਭੱਜ ਜਾਂਦਾ ਹੈਗਾ ਆਪਦੀ ਜ਼ਿੰਮੇਵਾਰੀ ਨਿਭਾਉਣ ਤੋਂ, ਉਹਨਾਂ ਵਿਦਿਆਰਥੀ ਜਿਹੜੇ ਤਿੰਨ ਤਿੰਨ ਸਾਲ ਦੀ ਫੀਸ ਲਈ ਹੋਈ ਸੀ ਜਿਹਨਾਂ ਸਟੂਡੈਂਟਸ ਤੋਂ, ਉਹਨਾਂ ਨੂੰ ਦੋ ਸਾਲ ਕਰਵਾ ਕੇ, ਕਿਸੇ ਨੂੰ ਇੱਕ ਸਾਲ ਕਰਾ ਕੇ, ਤੇ ਉਹ ਕਾਲਜ ਕਹਿੰਦਾ ਹੁਣ ਅਸੀਂ ਕੁਛ ਨਹੀਂ ਕਰ ਸਕਦੇਗੇ। ਤੇ ਯੂਨੀਵਰਸਿਟੀ ਨੇ ਉਸ ਕਾਲਜ ਖਿਲਾਫ ਨਾ ਤਾਂ ਕੋਈ ਐਕਸ਼ਨ ਕੀਤਾ ਹੈਗਾ ਤੇ ਨਾ ਹੀ ਉਹ ਵਿਦਿਆਰਥੀਆਂ ਦੇ ਜਿਹੜੀ ਐਡਮਿਸ਼ਨ ਦਾ ਪ੍ਰੋਸੈਸ ਸੀ ਕਿ ਜੋ ਸਾਲ ਦੋ ਸਾਲ ਰਹਿੰਦਾ ਹੈਗਾ, ਉਹ ਕਿੱਥੇ ਲਗਾ ਕਿੱਥੇ ਉਹਨਾਂ ਨੂੰ ਐਡਮਿਸ਼ਨ ਦੇਣੀ ਹੈ, ਕਿਵੇਂ ਉਹਨਾਂ ਦੇ ਪੇਪਰ ਲੈਣੇ, ਇਸ ਬਾਰੇ ਕੋਈ ਪਾਲਿਸੀ ਨਹੀਂ ਹੈ। ਉਹਦੇ ਖਿਲਾਫ ਇਹ ਵਿਦਿਆਰਥੀ ਤੇ ਅਸੀਂ ਯੂਨੀਅਨ ਨਾਲ ਲਗਾਤਾਰ ਜਿਹੜੇ ਅਸੀਂ ਬੋਲ ਰਹੇ ਹਾਂ। ਪਿਛਲੇ ਦਿਨੀ ਵੀ ਯੂਨੀਵਰਸਿਟੀ ਆਏ ਸੀ, ਇਹਨਾਂ ਨੇ ਉਦੋਂ ਵੀ ਕਿਹਾ ਹਫਤਾ ਦੇ ਦਿਨ, ਹਫਤਾ ਸਾਨੂੰ ਦਿਓ, ਤੇ ਅਸੀਂ ਅੱਜ ਫਿਰ ਪੰਦਰਾਂ ਦਿਨ ਬਾਅਦ ਆਏ ਹਾਂ ਤੇ ਪੰਦਰਾਂ ਦਿਨ ਬਾਅਦ ਵੀ ਇਹ ਗੱਲ ਹੋ ਰਹੀ ਹੈ ਕਿ ਤੁਸੀਂ ਹਫਤਾ ਸਾਨੂੰ ਹੋਰ ਦੇ ਦਿਓ। ਪਰ ਅਸੀਂ ਅੱਜ ਇਹ ਤੈਅ ਕਰਕੇ ਆਏ ਹੋਏ ਹਾਂ ਕਿ ਅਸੀਂ ਜਦੋਂ ਤੱਕ ਇਹ ਮਾਮਲਾ ਹੱਲ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਇੱਥੇ ਬੈਠੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜੋ ਮੈਡੀਕਲ ਸਿੱਖਿਆ ਦਾ ਜੋ ਸੰਕਟ ਹੈ ਪੂਰੇ ਇੰਡੀਆ ਦੇ ਵਿੱਚ ਹੀ, ਜਦੋਂ ਯੂਕਰੇਨ ਦੇ ਵਿੱਚ ਜੰਗ ਲੱਗਦੀ ਹੈ ਤਾਂ ਯੂਕਰੇਨ 'ਚ ਬਹੁਤ ਸਾਰੇ ਵਿਦਿਆਰਥੀ ਮੈਡੀਕਲ ਕਰਨ ਗਏ ਹੋਏ ਸੀ ਜਿਹੜੇ ਉੱਥੇ ਫਸ ਜਾਂਦੇ ਆ। ਉਹ ਤਾਂ ਗਏ ਹੋਏ ਸੀ ਕਿਉਂਕਿ ਇੱਥੇ ਮੈਡੀਕਲ ਸਿੱਖਿਆ ਦਾ ਸਹੀ ਪ੍ਰਬੰਧ ਨਹੀਂ ਹੈਗਾ। ਇੱਥੇ ਮੈਡੀਕਲ ਸਿੱਖਿਆ ਐਜੂਕੇਸ਼ਨ ਦਾ ਕੋਈ ਪ੍ਰਬੰਧ ਨਹੀਂ। ਉਸ ਤੋਂ ਬਾਅਦ ਜਿਹੜੀ ਸ- ਸਿਹਤ ਦੀਆਂ ਸਹੂਲਤਾਂ ਦੇਣੀਆਂ ਕਿਸੇ ਹਸਪਤਾਲ ਦੇ ਵਿੱਚ, ਉਹਦਾ ਵੀ ਬਹੁਤ ਮੰਦਾ ਹਾਲ ਹੈ। ਤੁਸੀਂ ਦੇਖੋ ਫਰੀਦਕੋਟ ਦੇ ਵਿੱਚ ਮੈਡੀਕਲ ਕਾਲਜ ਇੱਕੋ ਹੀ ਆ, ਮੈਡੀਕਲ ਹਸਪੀਟਲ ਆਲੇ ਦੁਆਲੇ ਦੇ ਪੰਜ ਸੱਤ ਜ਼ਿਲ੍ਹਿਆਂ ਨੂੰ ਇੱਕੋ ਜਿਹੜਾ ਵੱਡਾ ਹਸਪਤਾਲ ਇਹ ਪੈਂਦਾ ਹੈਗਾ। ਇਹਦੇ ਵਿੱਚ ਵੀ ਜਿਹੜੇ ਬਹੁਤ ਸਾਰੇ ਡਾਕਟਰਾਂ ਦੀ ਘਾਟ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਕਿਹਾ ਜਾ ਰਿਹਾ ਕਿ ਆਮ ਆਦਮੀ ਕਲੀਨਿਕ ਖੋਲ੍ਹ ਰਹੇ ਹਾਂ ਅਸੀਂ, ਕਈ ਸਾਰੇ ਪਿੰਡ ਦੇ ਵਿੱਚ ਡ- ਹਸਪਤਾਲ ਖੋਲ੍ਹੇ ਜਾ ਰਹੇ, ਪਰ ਡਾਕਟਰ ਦੀ ਬਹੁਤ ਜ਼ਿਆਦਾ ਘਾਟ ਹੈਗੀ ਹੈ। ਪਰ ਉਹ ਡਾਕਟਰ ਪੂਰੇ ਕਿਵੇਂ ਹੋਣੇ ਆ? ਉਹ ਐਜੂਕੇਸ਼ਨ ਨਾਲ ਪੂਰੇ ਹੋਣੇ ਸੀਗੇ। ਥਾਂ ਥਾਂ ਕਾਲਜ ਖੁੱਲ੍ਹੇ ਹੁੰਦੇ, ਪਿੰਡਾਂ ਤੱਕ ਪਹੁੰਚ ਹੁੰਦੀ ਮੈਡੀਕਲ ਸਿੱਖਿਆ ਦੀ, ਹੈ ਨਾ, ਛੋਟੇ ਛੋਟੇ ਸ਼ਹਿਰਾਂ ਤੱਕ ਪਹੁੰਚ ਹੋਣੀ ਚਾਹੀਦੀ ਸੀ, ਪਰ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਪਾਲਿਸੀ ਨਹੀਂ ਹੈ। ਜਦਕਿ ਜਿਹੜੇ ਛੋਟੇ ਛੋਟੇ ਸ਼ਹਿਰਾਂ 'ਚ ਇਸ ਤਰ੍ਹਾਂ ਦੇ ਕਾਲਜ ਖੁੱਲ੍ਹੇ ਹੋਏ ਸੀ, ਉਹ ਲਗਾਤਾਰ ਬੰਦ ਹੋਣ ਕਿਨਾਰੇ ਜਾ ਰਹੇ ਹੈਗੇ ਆ। ਅਤੇ ਪਰ ਇਹਦੇ 'ਚ ਇਹ ਨਹੀਂ ਹੈ ਕਿ ਮੈਡੀਕਲ ਦੇ ਸਟੂਡੈਂਟ ਘੱਟ ਆ। ਮੈਡੀਕਲ ਦੇ ਸਟੂਡੈਂਟ ਲਗਾਤਾਰ ਜਿਹੜੀ ਨੀਟ ਦੀਆਂ ਪ੍ਰੀਖਿਆਵਾਂ ਹੁੰਦੀਆਂ ਹੈਗੀਆਂ, ਉਹਦੇ 'ਚ ਮਤਲਬ ਲੱਖਾਂ ਦੀ ਗਿਣਤੀ ਦੇ ਵਿੱਚ ਸੀਟਾਂ ਤੋਂ ਵੱਧ ਜਿਹਨੇ ਅਪਲਾਈ ਕਰਦੇ ਆ, ਬਹੁਤ ਜ਼ਿਆਦਾ ਸਟੂਡੈਂਟ ਰਹਿ ਜਾਂਦੇ ਆ। ਮੈਡੀਕਲ ਸਿੱਖਿਆ ਦੇ ਵਿੱਚ ਸੀਟਾਂ ਬਹੁਤ ਥੋੜ੍ਹੀਆਂ ਹੈਗੀਆਂ, ਵਿਦਿਆਰਥੀ ਬਹੁਤ ਜ਼ਿਆਦੇ ਆ, ਪਰ ਉਹ ਜਿਹੜੀ ਮਿਸਮੈਨੇਜਮੈਂਟ ਹੋਣ ਕਰਕੇ, ਵਿੱਚ ਕੋਈ ਨਿਯਮ ਕਾਨੂੰਨ ਨਾ ਹੋਣ ਕਰਕੇ ਕਈ ਸਾਰੇ ਕਾਲਜ ਵੀ ਬੰਦ ਹੋ ਰਹੇ ਆ, ਉਹ ਵਿਦਿਆਰਥੀ ਵੀ ਰੁਲਣ ਲਈ ਮਜਬੂਰ ਆ ਅਤੇ ਉਹ ਜਿਹੜੇ ਵਿਦਿਆਰਥੀ ਅੱਜ ਤੁਹਾਡੇ ਸਾਹਮਣੇ ਧਰਨਾ ਲਾਉਣ ਲਈ ਵੀ ਮਜਬੂਰ ਆ।
ਜੇਕਰ ਇਹਨਾਂ ਦਾ ਨਹੀਂ ਮਸਲਾ ਹੱਲ ਹੁੰਦਾ ਜਲਦ, ਫਿਰ ਤੁਹਾਡਾ ਕੀ ਅਗਲਾ ਐਕਸ਼ਨ ਹੈ?
ਜੀ, ਅਸੀਂ ਇੱਥੇ ਪ੍ਰਸ਼ਾਸਨ ਨੂੰ ਮਿਲੇ ਆ, ਮੈਨੇਜਮੈਂਟ ਦੇ ਵਿੱਚ ਅਧਿਕਾਰੀ ਨੇ ਗੱਲ ਕੀਤੀ, ਇੱਕ ਵਾਰ ਗੱਲ ਕੀਤੀ, ਉਹ ਕਹਿ ਰਹੇ ਸੀ ਅਸੀਂ ਦੁਬਾਰਾ ਕਰਾਂਗੇ ਗੱਲ, ਦੁਬਾਰਾ ਉਹ ਆਏ ਨਹੀਂ ਹੈ, ਪਤਾ ਨਹੀਂ ਉਹ ਘਰੇ ਚਲੇ ਗਏ, ਕਿਵੇਂ ਚਲੇ ਗਏ। ਅਸੀਂ ਇਹ ਤੈਅ ਕਰਕੇ ਆਏ ਸੀ ਕਿ ਅਸੀਂ ਜਦੋਂ ਤੱਕ ਮਾਮਲਾ ਨਹੀਂ ਹੱਲ ਹੋਊਗਾ ਅਸੀਂ ਬੈਠਾਂਗੇ ਨਾ, ਤਾਂ ਕੋਈ ਢੰਗ ਦਾ ਭਰੋਸਾ ਉਹਨਾਂ ਨੇ ਦਿੱਤਾ ਹੈਗਾ ਜੀ, ਅਤੇ ਇਸ ਲਈ ਅਸੀਂ ਘੱਟੋ ਘੱਟ ਇੱਥੇ ਬੈਠੇ ਹਾਂ।
ਤੁਹਾਡਾ ਧਰਨਾ।
ਜੇ ਤਾਂ ਕੋਈ ਹਜੇ ਜੇ ਤਾਂ ਅਧਿਕਾਰੀਆਂ ਨੇ ਘਰੇ ਹੀ ਜਾਣਾ ਹੈਗਾ ਤੇ ਫਿਰ ਤਾਂ ਅਸੀਂ ਬੈਠਾਂਗੇ ਇੱਥੇ, ਅਸੀਂ ਨਹੀਂ ਘਰੇ ਜਾਣ ਵਾਲੇ ਹੈਗੇ। ਅਸੀਂ ਇਹ ਤੈਅ ਕਰਕੇ ਆਏ ਹਾਂ, ਦਿਨ ਰਾਤ ਦਾ ਇੱਥੇ ਧਰਨਾ ਲਾ ਕੇ ਬੈਠਾਂਗੇ, ਕਿਉਂਕਿ ਐਜੂਕੇਸ਼ਨ ਦਾ ਮਾਮਲਾ, ਸਾਡੀ ਪੜ੍ਹਾਈ ਦਾ ਮਾਮਲਾ, ਸਾਡੇ ਭਵਿੱਖ ਦਾ ਮਾਮਲਾ ਹੈ।
ਅਸੀਂ ਅ, ਜੋ ਫਿਜ਼ੀਓਥੈਰੇਪੀ ਕਾਲਜ ਮਲੋਟ ਦਾ ਜੋ ਬੰਦ ਹੋਇਆ ਪ੍ਰਾਈਵੇਟ ਕਾਲਜ ਸੀਗਾ, ਉੱਥੇ ਵਿਦਿਆਰਥੀਆਂ ਦੀ ਗਿਣਤੀ ਘੱਟ ਹੋਣ ਕਰਕੇ ਉਹਨਾਂ ਨੂੰ ਮੁਨਾਫਾ ਨਹੀਂ ਹੋ ਰਿਹਾ, ਇਸ ਲਈ ਇਸ ਕਾਲਜ ਬੰਦ ਕਰ ਦਿੱਤਾ ਗਿਆ ਸੀਗਾ, ਜੋ ਬਾਬਾ ਫਰੀਦ ਯੂਨੀਵਰਸਿਟੀ ਦੇ ਅੰਡਰ ਆਉਂਦਾ ਸੀਗਾ। ਹੁਣ ਕਾਫੀ ਟਾਈਮ ਤੋਂ ਲਗਾਤਾਰ ਤਿੰਨ ਮਹੀਨਿਆਂ ਤੋਂ ਵਿਦਿਆਰਥੀ ਜਿਹੜੇ ਖੱਜਲ ਹੋ ਰਹੇ ਸੀ, ਯੂਨੀਵਰਸਿਟੀ ਦੇ ਚੱਕਰ ਲਾ ਰਹੇ ਸੀਗੇ, ਪਰ ਉਹ ਹਰ ਵਾਰ ਹਰ ਵਾਰੀ ਹਫਤੇ ਦਾ ਜਾਂ ਦੋ ਦਿਨਾਂ ਦਾ ਟਾਈਮ ਮੰਗ ਕੇ ਜਿਹੜਾ ਉਹ ਵਿਦਿਆਰਥੀਆਂ ਨੂੰ ਟਾਲ ਮਟੋਲੇ ਕਰਦੇ ਰਹੇ। ਅੱਜ ਪੰਜਾਬ ਸਟੂਡੈਂਟਸ ਯੂਨੀਅਨ ਦੀ ਅਗਵਾਈ ਵਿੱਚ ਜਿਹੜਾ ਧਰਨਾ ਕੀਤਾ ਗਿਆ ਸੀਗਾ ਤੇ ਅ, ਉਹਨਾਂ ਨੇ ਸਾਨੂੰ ਇੱਕ ਹਫਤੇ ਦਾ ਜਿਹੜਾ ਅ, ਪ- ਭਰੋਸਾ ਦਿੱਤਾ ਕਿ ਇੱਕ ਇੱਕ ਹਫਤੇ ਤੱਕ ਜਿਹੜਾ ਤੁਹਾਡਾ ਮਾਮਲਾ ਹੱਲ ਹੋ ਜਾਊਗਾ। ਅਸੀਂ ਅ, ਆਉਣ ਵਾਲੀ ਬਾਈ ਤਰੀਕ ਤੱਕ ਜਿਹੜਾ ਉਹਨਾਂ ਨੂੰ ਟਾਈਮ ਦਿੱਤਾ ਕਿ ਵਿਦਿਆਰਥੀਆਂ ਨੂੰ ਜਲਦ ਤੋਂ ਜਲਦ ਹੋਰ ਕਾਲਜਾਂ ਵਿੱਚ ਸ਼ਿਫਟ ਕਰ ਦਿੱਤਾ ਜਾਵੇ। ਅਗਰ ਇਹ ਨਹੀਂ ਹੁੰਦਾ ਤਾਂ ਪੰਜਾਬ ਸਟੂਡੈਂਟਸ ਯੂਨੀਅਨ ਆਪਦਾ ਸੰਘਰਸ਼ ਜਿਹੜਾ ਜਾਰੀ ਰੱਖੂਗੀ, ਜਿੰਨਾ ਟਾਈਮ ਵਿਦਿਆਰਥੀਆਂ ਨੂੰ ਜਿਹੜਾ ਉਹ ਹੋਰ ਕਾਲਜਾਂ ਵਿੱਚ ਸ਼ਿਫਟ ਨਹੀਂ ਕੀਤਾ ਜਾਂਦਾ।
ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਵਾਤਾ ਉਹਨਾਂ ਨੇ। ਯੂਨੀਵਰਸਿਟੀ ਵਾਲਿਆਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਇੱਕ ਹਫ਼ਤੇ 'ਚ ਇਹਨਾਂ ਦਾ ਹੱਲ ਕਰਾਂਗੇ।
ਤੇ ਕਿੰਨੇ ਸਰ ਸਟੂਡੈਂਟ ਸੀ?
ਇਹ ਸੀਗੇ ਵੀਹ ਪੱਚੀ ਸਟੂਡੈਂਟ ਸੀਗੇ।
ਇਹ ਹਫਤੇ ਟਾਈਮ ਦੇ ਕੇ ਵਿਸ਼ਵਾਸ ਦੇ ਕੇ ਤੁਹਾਨੂੰ ਚੱਕਿਆ ਗਿਆ ਜੀ?
ਹਾਂਜੀ, ਧਰਨਾ ਚੱਕਿਆ ਗਿਆ।